ਮੇਰਾ ਨਾਂ ਤੁਹਾਨੂੰ ਦੱਸਿਆ ਤਾਂ ਹੈਗਾ, ਸ਼ਨੀ।
ਹੈਂ?
ਨਿੱਕਾ ਨਾਂ ਸ਼ਨੀ, ਉੱਦਾਂ ਗੁਰਪ੍ਰੀਤ।
ਕਿਹੜਾ ਪਿੰਡ ਈ?
ਪਿੰਡ ਮੇਰਾ ਦੂਜਾ ਮਾਣੋ ਚਾਲ ਤੇ ਉੱਦਾਂ ਤਰਨ ਤਾਰਨ ਰਹਿੰਦਾ।
ਮਾਨੋ ਚੱਲ ਤਰਨ ਦਾ ਕੀ, ਕੀ ਕਾ- ਸਮਾਨ ਫੜਾਉਣ ਜਾਂਦਾ ਡਿਲੀਵਰੀ?
ਉਹ ਸ਼ਾਹ ਆ ਉਹ ਹੁੰਦੇ ਆ ਇਹ ਇੱਕ ਦੋ ਵਾਰਾਂ ਹੀ ਗਿਆ ਮੈਂ, ਉੱਦਾਂ ਮੈਂ ਜ਼ਿਆਦਾ ਨਹੀਂ ਗਿਆ।
ਕਿੰਨਾ ਕੁ ਸਮਾਨ ਹੁੰਦਾ?
ਸਮਾਨ ਹੁੰਦੇ ਇਹੋ ਹੀ ਨਗ ਨੁਗ ਜਿਹੇ ਫੜਾਉਣੇ, ਹੋਰ ਜ਼ਿਆਦਾ ਨਹੀਂ।
ਨਗ ਕਿੰਨਾ ਕੁ?
ਨਗ ਨੁਗ ਜੇ।
ਦਸ ਗ੍ਰਾਮ, ਵੀਹ ਗ੍ਰਾਮ, ਪੰਜਾਹ ਗ੍ਰਾਮ?
ਉਹ ਨਹੀਂ ਦੇ ਇੱਕ ਦੋ ਨਗ ਹੀ ਹੁੰਦੇ ਆ, ਇੱਕ ਦੋ ਨਗ ਹੀ ਹੁੰਦੇ ਆ।
ਹੈਂ? ਤੇ ਮੈਨੂੰ ਕਿਉਂ ਝੂਠਾ ਮਾਰਨ ਡਿਆ ਇੱਥੇ ਵੀ ਲੈਣ ਆਇਆ ਮੈਂ?
ਉਹ ਆਪ ਵੀ ਲਾਉਣਾ ਸ਼ਾਹ, ਮੈਂ ਲੈਣ ਅੱਜ ਅੱਜ ਲੈਣ ਆਇਆ ਵਾਂ।
ਨਹੀਂ, ਤੂੰ ਤੂੰ ਫੇਰ ਮੈਂ ਤੈਨੂੰ ਦੱਸਣਾ ਸੱਚੀ ਗੱਲ।
ਅੱਜ ਲੈਣ ਆਇਆ, ਇਹ ਸੱਚਾਈ ਇਹ ਸੱਚਾਈ ਅੱਜ ਮੈਂ ਲੈਣ ਆਇਆ, ਅੱਜ ਨਹੀਂ ਮੈਂ ਦੇਣ ਆਇਆ ਕਿਸੇ ਨੂੰ।
ਨਹੀਂ, ਐਨ ਮੂੰਹ ਕਰ। ਤੇ ਕਿੱਥੇ ਆ ਸ਼ਹਿਰ ਜਿਹੜੇ ਇਹ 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 ਕਿਹਦਾ ਸਮਾਨ? ਤੈਨੂੰ ਫੋਨ ਆਉਂਦਾ ਤੇ ਫਿਰ ਫੜਾ ਕੇ ਆਉਣਾ?
ਹਾਂਜੀ, ਜਦੋਂ ਮੈਨੂੰ ਫੋਨ ਆਉਂਦਾ ਉਹਦਾ, ਅੱਜ ਨਹੀਂ ਮੈਂ।
ਨਹੀਂ, ਅੱਗੇ ਬੰਦਾ ਜਾਣਦਾ ਹੁੰਦਾ ਜਿਹਨੂੰ ਫੜਾ ਕੇ ਆਉਣਾ? ਮੈਂ ਜੋ ਪੁੱਛਣ ਡਿਆ।
ਨਾ ਨਾ, ਉਹ ਉਹ ਨਹੀਂ ਉਹ ਨਹੀਂ ਮੈਨੂੰ ਜਾਣਦੇ, ਉੱਦਾਂ ਉੱਦਾਂ ਹੀ ਦੇ।
ਹਾਂ, ਤੈਨੂੰ ਫੋਨ ਹੀ ਆਉਂਦਾ?
ਹਾਂ, ਫੋਨ ਹੀ ਆਉਂਦਾ ਮੈਨੂੰ, ਉਹ ਜਾਣਦੇ ਬੰਦੇ ਨੂੰ ਨਹੀਂ, ਮੇਰੇ ਮੱਥੇ ਨਹੀਂ ਕਦੀ ਬੰਦਾ ਲੱਗਾ।
ਤੂੰ ਇਹ ਤੇ ਬੈਟਰੀ ਤੇ ਜਾਣਾ ਜਿੱਥੇ ਜਾਣਾ?
ਹਾਂਜੀ, ਮੈਨੂੰ ਆਹੋ ਹੁੰਦੇ ਮੇਰੇ ਮੱਥੇ ਨਹੀਂ ਕਦੀ ਲੱਗਾ।
ਹੈਂ? ਕਿ ਮੋਟਰਸਾਈਕਲ ਤੇ ਜਾਣਾ ਨਾ?
ਨਹੀਂ, ਬੈਟਰੀ ਤੇ।
ਬੈਟਰੀ ਤੇ ਹੀ?
ਹਾਂਜੀ।
ਜਿੱਥੇ ਤੈਨੂੰ ਲੋਕੇਸ਼ਨ ਦੱਸਣ ਉੱਥੇ ਤੂੰ ਫੜਾ ਆਉਣਾ?
ਹਾਂ ਹਾਂ।
ਹੈਂ?
ਹਾਂਜੀ ਹਾਂਜੀ।
ਕੀ ਹੈਂ?
ਮੋਟਰਸਾਈਕਲ ਤੇ ਚੱਲ ਜਾਈਦਾ, ਮੋਟਰਸਾਈਕਲ ਤੇ ਚੱਲ ਜਾਈਦਾ।
ਕਦੀ ਤਲਾ ਤੈਨੂੰ ਰਾਹ 'ਚ ਫੜਿਆ ਨਹੀਂ ਕਿਸੇ ਨੇ? ਤਲਾਸ਼ੀ ਨਹੀਂ ਹੋਈ ਕਦੀ?
ਉਹ ਨਹੀਂ, ਮੋਟਰਸਾਈਕਲ ਤੇ ਮੈਂ ਤੇ ਚੱਲ ਜਾਂਦਾ ਵਾਂ ਤੇ ਕੇ।
ਕਿਹੜਾ ਬੰਦਾ ਜਿਹੜਾ ਸਮਾਨ ਹੁੰਦਾ?
ਉਹ ਬੰਦਾ ਉਹ ਤੈਨੂੰ ਦੱਸਿਆ ਵਾ ਵੀ ਤੇ ਬੰਦਾ ਨਹੀਂ ਮੇਰੇ ਮੱਥੇ ਕੋਈ ਵੀ ਲੱਗਦਾ ਤੇ ਏਦਾਂ ਹੀ ਨਾ ਜਿਹਨੂੰ ਫੜਾਉਣਾ ਉਹ ਵੀ ਨਹੀਂ ਮੱਥੇ ਲੱਗਦਾ ਮੈਂ।
ਹਾਂ, ਤੇ ਤੂੰ ਅਸਕਰ ਤੇ ਫੜਦਾ ਕਿੱਥੋਂ ਆ?
ਹੈਂ?
ਫੜਦਾ ਕਿੱਥੋਂ ਆ?
ਉਹ ਏਦਾਂ ਹੀ ਤੇ ਤੁਹਾਡੇ ਸਾਹਮਣੇ ਆ, ਤੁਸੀਂ ਵੇਖਿਆ, ਏਦਾਂ ਰੱਖ ਦਿੰਦੇ, ਲੋਕੇਸ਼ਨ ਪਾ ਦਿੰਦੇ ਆ, ਚੀਜ਼ ਤੇ ਪਿਆ ਸੀ, ਉੱਥੇ ਪਿਆ ਸੀ, ਫਲਾਣੇ ਥਾਂ ਤੇ।
ਤੇ ਕਿੰਨੇ ਪੈਸੇ ਲੈਣਾ ਗੇੜੇ ਦੇ?
ਉਹ ਮੈਨੂੰ ਇਹਦੇ ਹਜ਼ਾਰ ਖੰਡ ਦੇ ਇੱਕ ਅੱਧਾ ਨਗ ਲਾਉਣ ਲਈ ਦੇ ਦਿੰਦੇ ਉਹ।
ਜੇ ਤਰਨ ਤਾਰਨੋਂ ਜਾਣਾ ਤੂੰ ਉੱਥੇ ਫੜਾਉਣ, ਚੱਲ ਅੰਮ੍ਰਿਤਸਰ ਜਾਣਾ ਹੋਵੇ, ਕਿੰਨੇ ਪੈਸੇ ਲੈਣਾ ਨਗਦ ਦੇ?
ਉਹ ਨਗ ਦੇ ਦਿੰਦੇ ਤੇ ਹਜ਼ਾਰ ਬਾਰਾਂ ਸੌ ਰੁਪਈਆ ਦੇ ਹਜ਼ਾਰ ਬਾਰਾਂ ਸੌ ਰੁਪਈਆ ਦੇ ਦਿੰਦੇ ਆ, ਪੰਦਰਾਂ।
ਨਹੀਂ, ਚੱਲ ਇਸ ਫੇਰੇ ਦੇ। ਤੇ ਤੈਨੂੰ ਡਰ ਨਹੀਂ ਆਉਂਦਾ ਮੈਨੂੰ ਰਾਹ 'ਚ ਕੋਈ ਫੜ ਲੂ ਤੇ ਮੈਂ ਮਰੂੰਗਾ?
ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ ਇਹ ਕਰਦਾ, ਜਿੱਥੇ ਜਿੱਥੇ ਮਰਜ਼ੀ।
ਹੈਂ? ਤੂੰ ਇਸ ਟਾਈਮ ਕਿੱਥੇ ਖਲੋਤਾ? ਐਨੂੰ ਮੂੰਹ ਕਰ ਆ, ਐਨੂੰ ਐਨੂੰ।
ਝਬਾਲ ਝਬਾਲ ਰੋਡ।
ਕੀ ਵਾਰ ਹੈ ਅੱਜ?
ਅੱਜ ਸ਼ੁੱਕਰਵਾਰ ਦੱਸਿਆ ਤਾਂ ਹੈਗਾ।
ਕਿੰਨੀ ਤਰੀਕ ਆ?
ਸਤਾਈ।
ਸਤਾਈ ਤਰੀਕ ਆ।
ਹਾਂਜੀ
ਟਾਈਮ ਕਿੰਨਾ ਹੋ ਗਿਆ? ਸਾਢੇ ਪੰਜ।
ਹਾਂਜੀ
ਇੱਥੇ ਝਬਾਲ ਰੋਡ ਤੇ ਐਨੂੰ ਮੂੰਹ ਕਰ। ਤੂੰ ਹੁਣ ਦੱਸਣ ਡਿਆ ਵਾ ਸਾਨੂੰ ਵੀ ਇੱਥੇ ਤੂੰ ਇਹ ਇਹ ਤੇਰਾ ਕਾਰੋਬਾਰ ਇਹ ਆ ਵੀ ਸਮਾਨ ਫੜਾਉਣ ਜਾਂਦਾ, ਤੈਨੂੰ ਲੋਕੇਸ਼ਨ ਦੱਸ ਦਿੰਦੇ ਵੀ ਇੱਥੋਂ ਚੁੱਕ ਲਾ।
ਹਾਂਜੀ ਹਾਂਜੀ।
ਹੈਂ?
ਮੱਥੇ ਨਹੀਂ ਕੋਈ ਲੱਗਦਾ, ਮੱਥੇ ਨਹੀਂ ਕੋਈ ਲੱਗਦਾ।
ਮੱਥੇ ਨਹੀਂ ਕੋਈ ਲੱਗਦਾ? ਤੇ ਪੈਸੇ ਤੈਨੂੰ ਗੂਗਲ ਪੇ ਹੋ ਜਾਂਦੇ ਆ?
ਗੂਗਲ ਪੇ ਕਰ ਦਿੰਦੇ ਮੈਨੂੰ।
ਹੈਂ?
ਹਾਂਜੀ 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 ਹਾਂਜੀ।
ਗੂਗਲ ਪੇ ਕਰ ਦਿੰਦੇ ਆ? ਐਨੂੰ ਮੂੰਹ ਕਰ, ਸ- ਸੱਚ ਬੋਲ ਅਜੇ ਵੀ।
ਸੱਚਾਈ ਆ ਬੰਦੇ, ਹੋਰ ਇਹ ਤੋਂ ਵੱਧ ਸੱਚਾਈ ਨਾ, ਸਹੁੰ ਵਾਲੀ ਗੱਲ ਮੇਰੇ ਲਾਗੋਂ ਪਤਾ ਕਰ ਸਕਦੇ ਤੇ
ਤੂੰ ਆਪ ਤਾਂ ਨਹੀਂ ਵੇਚਦਾ? ਲਾਗੋਂ ਕਿੱਥੋਂ ਪਤਾ ਕਰੀਏ? ਤਰਨ ਤਾਰਨ ਕਿੱਥੇ ਰਹਿਣਾ?
ਜਿੱਥੋਂ ਤੁਸੀਂ। ਹਾਂਜੀ, ਮੈਂ ਇਹਨਾਂ ਦੇ ਦੂਜਾ ਆਹ, ਗੁਰੂ ਤੇਗ ਬਹਾਦਰ ਨਗਰ।
ਤਰਨ ਤਾਰਨ ਕਿੱਥੇ ਰਹਿਣਾ? ਇਹ ਜੀ ਪੰਜਾਬ ਸਰਕਾਰ ਜਿਹੜੇ ਦਾਅਵੇ ਕਰਦੀ ਆ ਨਸ਼ਾ ਮੁਕਤੀ ਦੇ, ਆਹ ਵੇਖੋ, ਆਹ ਇਹ ਇਹ ਆਹ ਇਹਦੀ ਬੈਟਰੀ ਆ ਤੇ ਇਹ ਤੇ Home Delivery ਕਰਦਾ ਏ। ਇਹ ਹੁਣ ਇਹ ਸੱਚ ਨਹੀਂ ਦੱਸਦਾ ਵੀ ਮੈਂ ਕਿੱਥੋਂ ਸਮਾਨ ਲਿਆਉਣਾ ਤੇ ਕਿਹਨੂੰ ਦੇਣਾ ਵਾ, ਕਿਹਦਾ ਹੁੰਦਾ ਵਾ। ਇਹ ਆਂਦਾ ਵੀ ਮੈਨੂੰ ਲੋਕੇਸ਼ਨ ਦੱਸ ਦਿੰਦੇ ਵੀ ਫਲਾਣੇ ਥਾਂ ਚੁੱਕ ਲਾ ਤੇ ਫਲਾਣੇ ਥਾਂ ਜਾ ਕੇ ਮੈਂ ਰੱਖ ਦਿੰਦਾ ਵਾ। ਇਹ ਇਹਦਾ ਕਹਿਣਾ ਇਹ ਆ ਵੀ ਮੈਨੂੰ ਬਸ ਪੈਸੇ ਪੈ ਜਾਂਦੇ ਆ ਮੇਰੇ ਖਾਤੇ 'ਚ, ਤੇ ਮੈਨੂੰ ਇਹ ਅਜੇ ਵੀ ਸੱਚ ਨਹੀਂ ਦੱਸਣ ਡਿਆ।
ਸੱਚ ਹੀ ਆ ਸ਼ਾਹ, ਹੁਣ ਇਹ ਤੋਂ ਵੱਧ ਸੱਚ ਨਹੀਂ ਕੋਈ ਹੈਗਾ।